ਲਓ ਜੀ ਮੇਰੇ ਵੀਰ ਭਰਾਵੋ, ਤੁਹਾਡੇ ਵਾਸਤੇ ਅੱਜ ਮੈਂ ਢਾਈ ਮਹੀਨਿਆਂ ਦੀ ਗੱਭਣ ਚੈੱਕ ਪਾਸ ਘੋੜੀ ਲੈ ਕੇ ਆਇਆ ਤੇ ਸਿਰੇ ਦੀ ਘੋੜੀ ਆ ਮਿੱਤਰੋ, ਬਹੁਤ ਚੰਗੇ ਘੋੜੇ ਤੋਂ ਘੋੜੀ ਗੱਭਣ ਚੈੱਕ ਪਾਸ ਹੈ। ਰੇਟ ਸਮੇਤ ਸਾਰੀ ਡਿਟੇਲ ਬਾਰੇ ਗੱਲਬਾਤ ਕਰਾਂਗੇ ਤੇ ਜਿਨ੍ਹਾਂ ਨੇ ਪੇਜ ਫੋਲੋ ਨਹੀਂ ਕੀਤਾ, ਪੇਜ ਨੂੰ ਫੋਲੋ ਕਰ ਲਿਓ, ਵੀਡੀਓ ਨੂੰ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਜ਼ਰੂਰ ਕਰਿਓ ਜੀ ਤੇ ਇੰਸਟਾਗ੍ਰਾਮ ਅਕਾਊਂਟ ਨੂੰ ਵੀ ਫੋਲੋ ਕਰ ਲਿਓ। ਤੇ ਕਾਲੀ ਚੰਬੀ ਘੋੜੀ ਆ ਮੇਰੇ ਵੀਰ ਭਰਾਵੋ, ਨੌਂ ਸਾਲ ਉਮਰ ਦੱਸੀ ਆ ਮਾਲਕ ਵੀਰਾਂ ਨੇ, ਉਨਾਹਠ ਇੰਚ ਹਾਈਟ ਹੈ ਘੋੜੀ ਦੀ ਤੇ ਇੱਕ ਲੱਖ ਚਾਲੀ ਹਜ਼ਾਰ ਮੁੱਲ ਕਰਦੇ ਆ ਬਾਈ ਹੋਰੇ ਤੇ ਚਾਰ ਪੰਜ ਹਜ਼ਾਰ ਦਾ ਮਾਣ ਤਾਣ ਬਾਈ ਹੋਰੇ ਹੋਰ ਕਰ ਦੇਣਗੇ, ਜੇ ਤੁਸੀਂ ਆਪਣੇ ਪੇਜ ਨੂੰ ਫੋਲੋ ਕਰਨ ਤੋਂ ਬਾਅਦ ਆਪਣੀ ਵੀਡੀਓ ਨੂੰ ਆਪਣੇ ਵੀਰ ਭਰਾਵਾਂ ਦੇ ਨਾਲ ਸ਼ੇਅਰ ਕਰੋਗੇ ਤਾਂ। ਤੇ ਸਰਦੂਲਗੜ੍ਹ ਏਰੀਆ ਬਾਈ ਹੋਰਿਆਂ ਦਾ, ਢਾਈ ਮਹੀਨਿਆਂ ਦੀ ਗੱਭਣ ਚੈੱਕ ਪਾਸ ਹੈ ਜੀ, ਜੋਧੇ ਮੰਗਲ ਘੋੜੇ ਤੋਂ ਸਰਦੂਲਗੜ੍ਹ ਘੋੜਾ ਤੇ ਸਵਾਰੀ ਦੀ ਘੋੜੀ ਪਾਸ ਹੈ ਜੀ, ਬਾਲ ਭੋਰੀਆਂ ਦੀ ਸਾਫ਼ ਹੈ। ਤੇ ਨੰਬਰ ਮਾਲਕ ਵੀਰਾਂ ਦਾ ਸਕਰੀਨ ਤੇ ਹੈ ਜੀ, ਗੱਲਬਾਤ ਕਰ ਲਿਓ, ਕਿਸੇ ਵੀ ਤਰ੍ਹਾਂ ਦੀ ਕੋਈ ਕਮੀ ਪੇਸ਼ੀ ਨਹੀਂ, ਬਹੁਤ ਵਧੀਆ ਘੋੜੀ ਆ ਤੇ ਕਰਿਓ ਜੀ ਮਾਲਕ ਵੀਰਾਂ ਨਾਲ ਗੱਲਬਾਤ। ਵੀਡੀਓ ਦੇਖਣ ਲਈ ਧੰਨਵਾਦ ਤੇ ਵੀਡੀਓ ਕਰਵਾਉਣ ਲਈ ਆਪਣੇ ਨਾਲ ਸੰਪਰਕ ਕਰ ਸਕਦੇ ਹੋ ਅੱਸੀ ਪੰਜ ਅਠਤਾਲੀ ਵੀਹ ਤਿੰਨ ਸੌ ਚਾਲੀ, WhatsApp ਤੇ ਮੈਸੇਜ ਕਰ ਦਿਓ। ਮਿਲਦੇ ਹਾਂ ਕੋਈ ਆਪਾਂ ਹੋਰ ਨਵੀਂ ਵੀਡੀਓ ਦੇ ਵਿੱਚ, ਧੰਨਵਾਦ ਜੀ।